ਪਸ਼ੂਆਂ ਵਾਲੇ ਪੱਖੇ ਆ ਗਏ, ਘਰੇ ਲਾਉਣੇ ਆ, ਘਰੇ ਵੀ ਲੱਗ ਜਾਂਦੇ ਆ।
ਕਿੰਨੀ ਕੁ ਦੂਰ ਤਾਈਂ ਹਵਾ ਦਿੰਦਾ ਜੀ ਇਹ?
ਇਹ 35-40 ਫੁੱਟ ਤੇ ਹਵਾ ਮਾਰਦਾ, ਫੁਹਾਰੇ ਲੱਗੇ ਹੋਏ ਆਪਣੇ ਘਰੇ ਚੱਲਦੇ।
ਇਹਦੇ ਫੁਹਾਰੇ ਲੱਗੇ। ਕਿੰਨੇ ਕੁ ਮੰਜੇ ਤਾਈਂ ਹਵਾ ਦਿੰਦਾ ਹੋਊ?
ਇਹ ਤੁਸੀਂ ਮੰਨ ਕੇ ਚਲੋ ਜੇ 20 ਮੰਜੇ ਆ, 20 ਮੰਜੇ। ਆਹ ਘਾਹ ਵਾਲੀਆਂ ਮਸ਼ੀਨਾਂ ਆ ਗਈਆਂ ਛੋਟੇ, ਜਿਹਦੇ ਪਰਕ ਲੱਗਿਆ ਹੁੰਦਾ ਜੀ।
ਠੀਕ ਹੈ ਜੀ।
HP ਜਮਾ ਨਵੀਂ, ਆਟੋ ਕੱਟ ਜੀ।
ਠੀਕ ਹੈ ਜੀ, ਆਟੋ ਕੱਟ ਨਵੀਂ 2 ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹਾਂ 28।
ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ। ਬਾਈ ਹਰੇਕ ਚੀਜ਼ ਹੈ ਜਿਹੜੀ ਹੱਥੀਂ ਤਿਆਰ ਕਰਦੇ ਆ। ਤੁਹਾਨੂੰ ਦਿਖਾਉਣੇ ਹੁਣ ਘਾਹ ਕੱਟਣ ਵਾਲੀਆਂ ਮਸ਼ੀਨਾਂ ਪਈਆਂ ਇੱਧਰ ਸਾਈਡ, ਬਾਈ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਜੀ।
ਤੇ ਲੋਕੇਸ਼ਨ ਕੀ ਹੈ ਜੀ ਆਪਣੀ?
ਆਪਣੀ ਨਿਊ ਗੁਰੂ ਤੇਗ ਬਹਾਦਰ ਐਗਰੀ ਵਰਕਸ, ਭੁੱਚੋ ਕਲਾਂ ਜੀ, ਨਥਾਣਾ ਰੋਡ, ਭੁੱਚੋ ਚੌਂਕ ਤੋਂ ਨਥਾਣਾ ਰੋਡ, ਮੋਗਾ ਰੋਡ ਤੇ SBI bank ਦੇ ਜਮਾ ਨਾਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਆਪਾਂ ਹੱਥੀਂ ਤਿਆਰ ਕਰਦੇ ਹਾਂ ਜੀ ਆਪ?
ਹਾਂਜੀ ਹਾਂਜੀ, ਆਹ ਘਾਹ ਵਾਲੀਆਂ ਮਸ਼ੀਨਾਂ ਆ ਗਈਆਂ ਛੋਟੇ, ਜਿਹਦੇ ਪਰਕ ਲੱਗਿਆ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇਹ ਜੇ ਮੰਨ ਕੇ ਚੱਲੋ ਵੀ ਅੱਧੇ ਵਾਲੀ ਮੋਟਰ ਵਾਲੀਆਂ ਆ ਗਈਆਂ ਜੀ, ਇਹ ਪੌਣੇ ਵਾਲੀਆਂ ਵੀ, ਅੱਧੇ ਵਾਲੀਆਂ ਵੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨਵੀਂ ਮੋਟਰ ਵਾਲੀਆਂ ਵੀ ਮਿਲ ਜਾਣਗੀਆਂ, ਇਹ ਚ ਸੈਕੰਡ ਹੈਂਡ ਤਿਆਰ ਕਰੀ ਵਾਲੀ ਮੋਟਰ ਵਾਲੀ ਮਿਲ ਜਾਣੀ।
ਠੀਕ ਹੈ ਜੀ।
ਜਿਹੜੀ ਮੋਟਰ ਸੈਕੰਡ ਹੈਂਡ ਉਹ ਵੀ ਪੂਰੀ ਵਧੀਆ ਤਿਆਰ ਕਰੀ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬੰਨੀ ਹੋਈ ਹੋਊਗੀ ਬੈਂਡਿੰਗ ਵਾਲੀ,
ਹਾਂਜੀ ਹਾਂਜੀ, ਉਹ ਬੰਨੀ ਹੋਈ ਤਿਆਰ ਕਰੀ ਵੀ ਹੈ ਮੋਟਰ, ਉਹ ਵੀ ਪੂਰੀ ਵਧੀਆ ਹੋਊਗੀ ਜੀ।
ਕਾਪਰ ਚ ਹੋਊਗੀ।
ਕਾਪਰ ਦੀ, ਕਾਪਰ ਤੋਂ ਬਿਨਾਂ ਨਹੀਂ ਅਸੀਂ ਲਾਉਂਦੇ, ਅਲਮੂਨੀਅਮ ਦੀ ਮੋਟਰ ਨਹੀਂ ਆਪਾਂ ਵਰਤਦੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਪ੍ਰਾਈਜ਼ ਰਹੂਗਾ ਜੀ?
ਇਹ ਇੱਕ ਤਾਂ ਜਿਹੜੀਆਂ ਸੈਕੰਡ ਹੈਂਡ ਮੋਟਰ ਵਾਲੀਆਂ ਉਹ 7000 ਰੁਪਏ ਦਿੰਦੇ ਆ ਜੀ ਅਸੀਂ, ਤੇ ਇਹ 8500 ਵਾਲੀ ਹੈਗੀ ਨਵੀਂ ਮੋਟਰ, ਪੌਣੇ ਦੀ ਆਟੋ ਕੱਟ।
ਠੀਕ ਹੈ ਜੀ। ਠੀਕ ਹੈ ਜੀ। ਨਵੀਂ ਮੋਟਰ 'ਚ ਆਟੋ ਕੱਟ ਲੱਗਿਆ ਹੋਊ।
ਨਵੀਂ ਮੋਟਰ 'ਚ ਅਸੀਂ ਹਰੇਕ 'ਚ ਹੀ ਲਵਾਉਣੇ ਆ ਜੀ, ਕਈ ਵਾਰ ਅਗਲਾ ਦਮ ਨਹੀਂ ਦਬਾਉਂਦਾ, ਅਸੀਂ ਉਹ ਕਹਿ ਕੇ ਤੋਰਦੇ ਹਾਂ ਅਗਲੇ ਨੂੰ ਵੀ ਅੱਧੇ ਘੰਟੇ ਬਾਅਦ ਭਾਈ ਮਸ਼ੀਨ ਨੂੰ ਦਮ ਦਬਾਉਣਾ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੀ ਸੈਕਿੰਡ ਹੈਂਡ ਹੋਊ ਉਹਨੂੰ ਅੱਧਾ ਘੰਟਾ ਚਲਾ ਕੇ।
ਅੱਧਾ ਘੰਟਾ ਤਾਂ ਚਲਾ ਲਓ ਬਸ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਅੱਧੇ ਘੰਟੇ ਦੇ ਵਿੱਚ ਉਹਦਾ ਘਾਹ ਵੀ ਕੱਟਿਆ ਜਾਂਦਾ ਜੇ ਹੁੰਦਾ ਥੋੜਾ ਹੁੰਦਾ ਅਗਲੇ ਦੇ, ਬਾਕੀ ਦਮ ਦਬਾ ਲਓ ਉਹਨੂੰ, 20 ਮਿੰਟ 15 ਮਿੰਟ ਖੜ ਜਾਓ, ਕੋਈ ਦਿੱਕਤ ਨਹੀਂ ਹੈਗੀ ਉਹਨੂੰ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਘਾਹ ਕੂ ਵਧੀਆ ਕੱਟੂ ਜੀ?
ਹਾਂਜੀ, ਇਹਨੇ ਆਟੋ ਕੱਟ ਇਹਨੇ ਆਪੇ। ਹਾਂਜੀ, ਘਾਹ ਕੱਟਣੇ ਦੀ ਤਾਂ ਸਾਡੀ ਜ਼ਿੰਮੇਵਾਰੀ ਹੋਊਗੀ ਜੀ।
ਘਾਹ ਕੂ ਪੂਰਾ ਵਧੀਆ ਕੱਟੂ? ਬਲੇਡ ਬਲੂਡ ਜੀ?
ਪੂਰਾ ਸਪੈਸ਼ਲ ਬਲੇਡ ਲੱਗਿਆ ਬਾਈ ਜੀ, ਇਹ ਤਾਂ ਤੁਹਾਨੂੰ ਦਿਖਾ ਦਿੰਨੇ ਆ।
ਠੀਕ ਹੈ ਜੀ।
ਆਹ ਦੇਖੋ ਜੀ,
ਆਹ ਬਲੇਡ ਲੱਗਿਆ ਹੋਊ ਜੀ।
ਸਪੈਸ਼ਲ ਸਾਡਾ ਆਪਦਾ ਤਿਆਰ ਕਰਿਆ ਬਲੇਡ ਆ ਜੀ।
ਬਲੇਡ ਵੀ ਆਪ ਤਿਆਰ ਕਰਕੇ ਲਾਉਣਾ।
ਹਾਂਜੀ ਹਾਂਜੀ, ਸਪੈਸ਼ਲ ਛੁਰੀ ਦਾ, ਜੇ ਰੋੜਾ ਰੇੜਾ ਨਾ ਆਵੇ ਪੱਕਾ ਇਹਦੇ ਚ, ਕੱਚੇ ਰੋੜੇ ਨੂੰ ਤਾਂ ਨਹੀਂ ਇਹ ਗੋਲਦਾ, ਪੱਕਾ ਰੋੜਾ ਨਾ ਆਵੇ।
ਠੀਕ ਹੈ ਜੀ।
ਜਦੋਂ ਆਪਣਾ ਪੱਕਾ ਰੋੜਾ ਆ ਜਾਂਦਾ ਨਾ ਜੀ, ਉਦੋਂ ਦਿੱਕਤ ਆ ਜਾਂਦੀ ਹੈ ਛੇਤੀ ਛੇਤੀ।
ਹਾਂਜੀ ਹਾਂਜੀ।
ਤਾਂ ਮੈਂ ਕਹਿਣਾ ਘਾਹ ਦਾ ਮੈਟ ਬਣਾ ਦੂਗਾ, ਘਾਹ ਨਾ ਕੱਟੇ ਸਾਡੀ ਗਰੰਟੀ ਹੋਊਗੀ, ਉਹ ਗਰੰਟੀ ਲੈਂਦੇ ਹਾਂ ਅਸੀਂ, ਮੋਟਰ ਸੜਨ ਦੀ ਕੋਈ ਗਰੰਟੀ ਨਹੀਂ ਲੈਂਦੇ ਅਸੀਂ।
ਊਂ ਘਾਹ ਪੂਰਾ ਵਧੀਆ ਕੱਟੂ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਘਾਹ ਨਾ ਕੱਟੂ, ਤੁਹਾਡਾ ਨਾ ਮਨ ਖੁਸ਼ ਹੋਵੇ ਵੀ ਭਈ ਆਹ ਘਾਹ ਸਾਡਾ ਯਾਰ ਸੋਹਣਾ ਨਹੀਂ ਕੱਟਿਆ, ਉਹ ਸਾਡੀ ਗਰੰਟੀ ਹੋਊ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਗੇ ਗੱਲਬਾਤ ਕਰਦੇ ਹਾਂ ਜੀ, ਇਹ ਵੱਡੀਆਂ ਆ ਗਈਆਂ ਮੋਟਰਾਂ।
ਹਾਂਜੀ ਹਾਂਜੀ।
ਇਹ ਕਿੰਨੇ ਦੀ ਆ ਗਈ ਬਾਈ?
ਉਹ ਤਾਂ ਹੈਗੀ ਹੈਗੀ 1 HP ਵਾਲੀ ਜੀ।
1 HP ਦੀ ਆ।
ਹਾਂਜੀ ਹਾਂਜੀ। ਇਹਦੇ 'ਚ ਕੰਪਨੀ ਦੀਆਂ ਲਾ ਦਿੰਦੇ ਹੁੰਦੇ ਅਸੀਂ।
ਠੀਕ ਹੈ ਜੀ।
ਹਾਂ, ਇਹਦੇ 'ਚ ਸੈਕਿੰਡ ਹੈਂਡ ਹੀ ਹੁੰਦੀਆਂ ਇਹ। ਇਹ 'ਚ ਨਵੀਆਂ ਲਵਾਉਣੀਆਂ ਨਵੀਆਂ ਵੀ ਲੱਗ ਜਾਂਦੀਆਂ, ਪਰ ਸੈਕਿੰਡ ਹੈਂਡ ਵੀ ਨਵੇਂ ਵਰਗੀਆਂ ਹੁੰਦੀਆਂ ਸਾਡੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹਦੇ 'ਚ ਜਿਵੇਂ ਹੁਣ ਕ੍ਰੈਫਟਨ ਹੋ ਗਈ, ਲੋਬੀ ਹੋ ਗਈ, ਕਲਸੀ ਹੋ ਗਈ, ਊਸ਼ਾ ਹੋ ਗਈ, ਇਹ ਬੈਂਡਿੰਗ ਵਾਲੀਆਂ ਪੂਰੀਆਂ ਵਧੀਆ, ਜਿਵੇਂ ਕੰਪਨੀ ਦਾ ਬੈਂਡਿੰਗ ਹੋਊ।
ਬੈਂਡਿੰਗ ਵਾਲੀਆਂ। ਠੀਕ ਹੈ ਜੀ। ਵਧੀਆ ਟਾਇਰ ਲੱਗੇ ਹੋਏ ਆ।
ਹਾਂਜੀ ਹਾਂਜੀ, ਮੈਂ ਕਹਿਣਾ ਪੂਰਾ ਵਧੀਆ। ਇਹ 1 HP ਹੈਗੀ ਜੀ, 15.5 16.5 ਦੇ ਵਿੱਚ ਆ ਜਾਂਦੀ ਹੈ।
ਠੀਕ ਹੈ ਜੀ।
ਹੁਣ ਕਈ ਵਾਰ ਕਿਵੇਂ ਮੋਟਰ ਹੈਵੀ ਹੁੰਦੀ ਹੈ ਥੋੜੀ ਜੀ, ਵੱਡੀ ਬਾਡੀ ਚ ਆ ਜਾਂਦੀ ਆ, ਉਹ 1000 ਰੁਪਏ ਮਹਿੰਗੀ ਹੋ ਜਾਂਦੀ ਹੈ।
ਤੇ ਹਾਂਜੀ।
ਜਾਂ ਕਿਸੇ ਨੂੰ ਸਾਨੂੰ ਸੈੱਲ ਸੁਲ ਬਦਲਣਾ ਪੈਂਦਾ, ਜਾਂ ਸਾਨੂੰ ਉਹਦੇ ਬੈਰਿੰਗ ਨਵੇਂ ਪਾਉਣੇ ਪੈਂਦੇ ਹੁੰਦੇ ਆ, ਉਹਦਾ ਅਸੀਂ ਹਰ ਇੱਕ ਦੀ ਪਾ ਦਿੰਦੇ ਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਪਰ 15.5 16.5 ਵਾ 1000 ਕੁ ਦਾ ਇੰਨਾ ਕੀ ਫਰਕ ਪੈਂਦਾ ਜੀ।
15,000 ਤੋਂ ਲੈ ਕੇ। ਠੀਕ ਹੈ ਜੀ। ਵਧੀਆ ਫੋਲਡਿੰਗ ਹੁੰਦੀ ਹੈ ਜੇ ਕਿਸੇ ਸਪੇਸ ਘੱਟ ਹੈਗੀ ਆ।
ਹਾਂ, ਇਹ ਫੋਲਡਿੰਗ ਜਿਵੇਂ ਹੁਣ ਲਿਆਣੀ ਆ ਕਿਤੇ ਜੀ, ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਜੀ?
ਹਾਂਜੀ, ਇਹ ਉਦੋਂ ਵੱਡੀ ਹੈਗੀ 2 HP, ਜਮਾ ਨਵੀਂ ਆਟੋ ਕੱਟ ਜੀ।
ਠੀਕ ਹੈ ਜੀ, ਆਟੋ ਕੱਟ ਨਵੀਂ 2 HP ਦੀ।
ਹਾਂ, 28 ਹਾਈ ਸਪੀਡ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਚ ਆਟੋ ਕੱਟ ਹੋਊਗਾ, ਜੇ ਧੱਕਾ ਕਰੂ ਅਗਲਾ ਥੱਲੇ ਮਸ਼ੀਨ ਬਾਹਲੀ ਸਿੱਟੂਗਾ। ਬਾਕੀ ਉੱਚੀ ਨੀਵੀਂ ਐਡਜਸਟੇਬਲ ਹੋਣਗੀਆਂ 1 HP ਚ।
ਹਾਂਜੀ।
ਛੋਟੀਆਂ ਚ ਨਹੀਂ ਅਸੀਂ ਕਰਦੇ, ਛੋਟੀਆਂ ਚ ਅਗਲਾ ਥੱਲੇ ਜਮਾ ਸਿੱਟ ਕੇ ਮਿੱਟੀ ਪੱਟ ਲੈਂਦਾ, ਮਿੱਟੀ ਪੱਟ ਕੇ ਮੋਟਰ ਮਚਾ ਲੈਂਦਾ।
ਠੀਕ ਹੈ ਜੀ। ਠੀਕ ਹੈ ਬਾਈ।
ਹੁਣ ਇਹਦੇ ਚ ਮੰਨ ਕੇ ਚੱਲੋ ਉੱਥੇ ਅਸੀਂ ਸੈੱਟ ਕਰਕੇ ਦੇਵਾਂਗੇ, ਜੇ ਅਗਲੇ ਨੂੰ ਲੱਗਦਾ ਥੋੜੀਆਂ ਜਿਹੀਆਂ ਉੱਚੀਆਂ ਨੀਵੀਆਂ ਕਰ ਲਏ ਜਿੱਥੇ ਲੋਟ ਲੱਗਦਾ।
ਠੀਕ ਹੈ ਜੀ। ਤੇ ਇਹ ਚ ਵਧੀਆ ਵਾਇਰਿੰਗ ਵਾਲੇ ਟਾਇਰ ਲੱਗੇ ਹੋਏ ਆ।
ਇਹਦੇ ਚ ਬੈਰਿੰਗ ਵਾਲੇ ਪੂਰੇ ਹੈਵੀ ਦੇ ਵਿੱਚ ਟਾਇਰ ਹੈ ਜੀ।
ਹਾਂਜੀ।
ਹਾਂਜੀ ਹਾਂਜੀ, ਇਹ ਪੂਰੀ ਐ ਨਹੀਂ ਹੈਗਾ, ਪਲੇਟ 'ਚ ਬਣੀ ਹੋਈ ਹੈ ਜੀ ਆਹ, ਪਲਾਜ਼ਮਾ ਤੋਂ ਕਟਾਈ ਵੀ ਹੈ ਮਸ਼ੀਨ ਤੇ।
ਠੀਕ ਹੈ ਜੀ।
ਇਹ ਨਹੀਂ ਅਸੀਂ ਐਂ ਕਹਤਾ ਵੀ ਆਹ ਦੇਖੋ ਇੱਕੋ ਜਿੱਕੀ ਗਲਾਈ ਹੈ ਜੀ।
ਠੀਕ ਹੈ ਜੀ। ਤੇ ਇਹ ਚ ਆਟੋ ਕੱਟ ਲੱਗਿਆ ਹੋਊ ਤੇ ਇਹਦਾ ਕੀ ਪ੍ਰਾਈਸ ਹੈ ਜੀ?
ਇਹ 22.5 ਦੀ ਵੀ ਮਿਲ ਜਾਂਦੀ ਹੈ ਜੀ, ਇਹਦੇ ਹੋਰ ਹੈਵੀ ਕਰਨੀ ਹੈ 24.5 26.5 ਤੱਕ ਵੀ ਵਗ ਜਾਂਦੀ।
ਠੀਕ ਹੈ ਜੀ, ਉਹ ਜਿਹੇ ਜੀ ਅਗਲੇ ਦੀ ਡਿਮਾਂਡ ਹੋਵੇ।
ਹਾਂ, ਅਗਲੇ ਨੇ ਕਹਿਤਾ ਵੀ ਭਾਈ ਸਾਨੂੰ ਹੋਰ ਪਲੇਟ ਹੈਵੀ ਕਰ ਦਿਓ ਜੀ।
ਹਾਂਜੀ।
ਹਾਂ, ਉਹ ਅਸੀਂ ਹੋਰ ਵਧਾ ਦਿੰਦੇ ਹਾਂ, ਥੋੜੀ ਹੈਵੀ ਕਰ ਦਿੰਦੇ ਹਾਂ ਪਲੇਟ।
ਠੀਕ ਹੈ ਜੀ।
ਪਰ ਇਹ ਵੀ ਪੂਰੀ ਵਧੀਆ ਜੀ, 22.5 ਵਾਲੀ ਪੂਰੀ ਵਧੀਆ।
ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਅੱਗੇ ਤੁਹਾਨੂੰ ਪੱਖੇ ਦਿਖਾਉਣੇ ਆ ਜੀ। ਇਹ ਪੱਖੇ ਇਹਨਾਂ ਬਾਰੇ ਦਿਓ ਜਾਣਕਾਰੀ, ਪੱਖਿਆਂ ਬਾਰੇ ਜੀ।
ਹਾਂਜੀ ਹਾਂਜੀ, ਇਹ ਆ ਗਏ ਪਸ਼ੂਆਂ ਵਾਲੇ ਪੱਖੇ ਆ ਗਏ, ਘਰੇ ਲਾਉਣੇ ਆ, ਘਰੇ ਵੀ ਲੱਗ ਜਾਂਦੇ ਆ ਜੀ।
ਠੀਕ ਹੈ ਜੀ। ਜਿਵੇਂ ਆਪਣੇ ਕਿਸੇ ਦੇ ਹੁਣ ਗਰਮੀਆਂ 'ਚ ਪਸ਼ੂ ਪਸ਼ੂ ਰੱਖਿਆ ਜਿੰਨਾ ਵੀਰਾਂ ਨੇ, ਉਹਨਾਂ ਨੂੰ ਗਰਮੀ 'ਚ ਬਹੁਤ ਸਮੱਸਿਆ ਆਉਂਦੀ ਹੈ ਜੀ।
ਹਾਂਜੀ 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 ਹਾਂਜੀ, ਇਹ ਵੀ ਕਾਪਰ ਦੀ ਮੋਟਰ ਹੋਊਗੀ ਜੀ, ਆਪਦੀ ਤਿਆਰ ਕਰੀ ਵੀ ਆਪਣੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹ ਪੂਰੀ ਵਧੀਆ।
ਇਹ ਕਿੰਨੇ ਕੁ ਦੂਰ ਤਾਈਂ ਹਵਾ ਦਿੰਦਾ ਜੀ ਇਹ?
ਇਹ 35-40 ਫੁੱਟ ਤੇ ਹਵਾ ਮਾਰਦਾ, ਚੱਲੀ ਜਾਂਦਾ ਜੀ ਦੇਖਣਾ ਦਾ।
ਸਾਹਮਣੇ ਦਿਖਾ ਵੀ ਦੇਵਾਂਗੇ।
ਹਾਂਜੀ ਹਾਂਜੀ, ਉਹ ਚੱਲੀ ਜਾਂਦਾ ਜੀ।
ਪਹਿਲਾਂ ਇਹਨਾਂ ਬਾਰੇ ਦੱਸ ਦਈਏ, ਫਿਰ ਉਹ ਦਿਖਾ ਦਿੰਦੇ ਆ ਜੀ।
ਹਾਂਜੀ ਹਾਂਜੀ, ਇਹ ਮੋਟਰ ਕਾਪਰ ਦੀ ਹੈ ਜੀ।
ਤੇ ਇਹ 'ਚ ਕਾਪਰ ਦੀ ਉਹ ਮੋਟਰ ਜੀ? ਹਾਂਜੀ।
ਹਾਂਜੀ ਹਾਂਜੀ, ਇਹ ਦਿੰਦੇ ਆਪਾਂ 7200 ਰੁਪਏ ਦਾ ਜੀ।
ਠੀਕ ਆ ਜੀ।
ਹਾਂਜੀ ਹਾਂਜੀ,
ਤੇ ਇਹ ਅਪ ਡਾਊਨ ਹੋ ਜਾਂਦਾ ਜੀ, ਐ ਐਡਜਸਟ ਹੁੰਦਾ ਜੀ?
ਹਾਂ, ਜਿੱਥੇ ਮਰਜ਼ੀ ਕਰ ਲਓ ਜੀ ਇਹਨੂੰ। ਹਾਂਜੀ ਹਾਂਜੀ ਹਾਂਜੀ, ਜਿੱਥੇ ਮਰਜ਼ੀ ਸੈੱਟ ਕਰ ਲਓ ਇਹਨੂੰ।
ਠੀਕ ਹੈ ਜੀ।
ਹਾਂਜੀ
ਮੰਨ ਲਾ ਆਪਾਂ ਜਿਹੇ ਹਿਸਾਬ ਨਾਲ ਕਰਨਾ ਹੋਏ ਹਿਸਾਬ ਨਾਲ ਉੱਚਾ ਨੀਵਾਂ ਕਰ ਸਕਦੇ।
ਹਾਂਜੀ ਹਾਂਜੀ, ਆ ਦੇਖੋ।
ਵਧੀਆ ਟਾਇਰ ਲੱਗੇ ਹੋਏ ਆ, ਕਿਤੇ ਵੀ ਆਸਾਨੀ ਨਾਲ ਰੋੜ ਕੇ ਲਿਜਾ ਸਕਦੇ ਆ।
ਹਾਂਜੀ ਹਾਂਜੀ, ਇਹ ਐਂ ਵੀ ਗੱਲ ਮੂਹਰੇ ਮਗਰ ਨੂੰ ਵੀ ਕਰ ਸਕਦੇ ਆ ਗੱਲ ਜੀ। ਇੱਥੇ ਨਟ ਲੱਗੇ ਹੋਏ, ਮੂਹਰ ਨੂੰ ਵੀ ਨੀਵਾਂ ਹੋ ਜਾਂਦਾ, ਐਂ ਨੂੰ ਐਂ ਵੀ ਹੋ ਜਾਂਦਾ।
ਕਿਵੇਂ ਜੀ? ਠੀਕ ਹੈ ਜੀ, ਐ ਅਪ ਡਾਊਨ, ਉੱਪਰ ਨੀਚੇ।
ਹਾਂਜੀ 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 ਹਾਂਜੀ, ਇਹ 7200 ਦਾ ਜੀ ਆਪਣੀ।
ਤੇ ਇਹਨਾਂ ਦਾ ਕੀ ਪ੍ਰਾਈਸ ਰਹੂਗਾ ਜੀ? 7200।
ਹਾਂਜੀ, ਕਾਪਰ ਦੀ ਮੋਟਰ ਹੈਗੀ। ਕੋਈ ਗੱਲ ਨਹੀਂ, ਕਾਪਰ ਦੀ ਮੋਟਰ ਦੀ ਗਾਰੰਟੀ ਲਵਾਂਗੇ ਆਪਾਂ, ਸੜਨ ਦੀ ਮੋਟਰ ਦੀ ਗਾਰੰਟੀ ਬਹੁਤ ਘੱਟ ਲੈਂਦੇ ਅਸੀਂ, ਅਗਲਾ ਸੰਭਾਲ ਨਹੀਂ ਰੱਖਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਅੱਗੇ ਤੁਹਾਨੂੰ ਉਹ ਦਿਖਾਉਣੇ ਆ ਜੀ ਜਿਹੜਾ ਚੱਲੀ ਜਾਂਦਾ ਪੱਖਾ, ਫੁਹਾਰੇ ਵੀ ਲੱਗ ਜਾਂਦੇ ਆ।
ਚੱਲੀ ਜਾਂਦਾ ਜੀ ਪਹਾੜਿਆਂ ਵਾਲਾ। ਹਾਂਜੀ, ਇਹਦੇ ਪਹਾਰੇ ਲੱਗੇ ਹੋਏ ਆਪਣੇ ਘਰੇ ਚੱਲ।
ਇਹਦੇ ਫੁਹਾਰੇ ਲੱਗੇ ਹੋਏ ਆ। ਇਹਨਾਂ ਦਾ ਕੀ ਪ੍ਰਾਈਸ ਰਹੂ ਜੀ ਫੁਹਾਰੇ ਵਾਲੇ?
ਇਹ 9500 ਦਾ ਦਿੰਦੇ ਜੀ।
9500 ਦਾ। ਕਿੰਨੇ ਕੁ ਮੰਜੇ ਤਾਈਂ ਹਵਾ ਦੇ ਦਿੰਦਾ ਹੋਊ?
ਇਹ ਤੁਸੀਂ ਮੰਨ ਕੇ ਚਲੋ ਜੇ 20 ਮੰਜੇ ਆ, 20 ਨੂੰ ਵੀ ਹਵਾ ਆਊਗੀ।
20 ਮੰਜਿਆਂ ਨੂੰ ਪੂਰੀ ਟੌਪ ਦੀ ਹਵਾ।
ਮੈਂ ਕਹਿੰਦਾ ਪੂਰਾ ਵਧੀਆ ਜੀ, ਆਪੇ ਅਗਲਾ ਦੱਸੂਗਾ ਵੀ ਹਾਂ ਕਿਵੇਂ ਆ।
ਠੀਕ ਹੈ। ਫੁਹਾਰੇ ਲਾ ਕੇ ਕੀ ਪ੍ਰਾਈਸ?
9500 ਦਾ ਪਹਾਰੇ ਲਾ ਕੇ ਆਦੇ ਚੱਲ।
ਠੀਕ ਹੈ ਜੀ, 9500 ਰੁਪਏ ਪ੍ਰਾਈਸ।
ਚੀਜ਼ ਓਰੀਜਨਲ ਦੀ ਗਾਰੰਟੀ ਲਵਾਂਗੇ ਜੀ, ਉਹ ਸੜਨ ਦੀ ਜਾਂ ਤੋੜ ਭੰਨ ਦੀ ਗਾਰੰਟੀ ਨਹੀਂ।
ਹਾਂਜੀ। ਠੀਕ ਹੈ ਜੀ।
ਰੀਅਰ ਨਾਲ ਅਗਲਾ ਸਿੱਟ ਦਿੰਦਾ ਜਾਂ ਕੁਛ ਨੂੰ ਸਿੱਟਦਾ, ਉਹਨਾਂ ਸਾਡੀ ਗਾਰੰਟੀ, ਸਾਡੀ ਉਹ ਗਾਰੰਟੀ ਹੋਣੀ, ਚੀਜ਼ ਓਰੀਜਨਲ ਨਾ ਹੋਵੇ ਸਾਡੀ ਗਾਰੰਟੀ।
ਹਾਂ ਜੀ, ਹਾਂ। ਠੀਕ ਹੈ ਜੀ। ਜੀ ਮੋਟਰ ਕਾਪਰ ਦੀ ਹੋਊ।
ਮੋਟਰ ਕਾਪਰ ਦੀ ਨਾ ਨਿਕਲੇ, ਹੁਣ ਦਮ ਨਾ ਦਵਾਏ ਅਗਲੇ ਨੇ 24 ਘੰਟੇ ਚਲਾਈ।
ਠੀਕ ਹੈ ਜੀ।
ਹਾਂ,
ਦੇਖ ਸਕਦੇ ਹੋ ਤੁਸੀਂ, ਹਵਾ ਪੂਰੀ ਵਧੀਆ ਦਿੰਦਾ। ਤੇ ਇਹਦਾ ਕੀ ਪ੍ਰਾਈਸ ਸੀਗਾ ਪਹਾਰਿਆਂ ਵਾਲੇ?
ਇਹ 9500 ਦਾ ਪਹਾਰਿਆਂ ਵਾਲਾ।
ਤੇ ਆ ਬਿਨਾਂ ਪਹਾਰਿਆਂ ਵਾਲਾ ਜੀ?
7200 ਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਨੰਬਰ ਦੱਸ ਦਿਓ ਜੀ ਆਪਣਾ।
ਇਹ ਨੰਬਰ ਹੈਗਾ ਜੀ ਆਪਣਾ 99882 81602।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਮੰਗਵਾਉਣਾ ਹੋਵੇ ਵੀਡੀਓ ਦੇਖ ਕੇ ਆਨਲਾਈਨ ਜੀ?
ਹਾਂਜੀ, ਆਨਲਾਈਨ ਮੰਗਾਉਣਾ ਹੋਵੇ, ਆਨਲਾਈਨ ਦੇ ਵਿੱਚ ਵੀ ਅਸੀਂ ਇਮਾਨਦਾਰੀ ਦੇ ਨਾਲ ਚੀਜ਼ ਭੇਜਦੇ ਹਾਂ।
ਹਾਂਜੀ।
ਅਸੀਂ ਉਹ ਗੱਲ ਨਹੀਂ ਹੈਗੀ ਵੀ ਅਗਲੇ ਤੋਂ ਪੈਸੇ ਪਵਾ ਲਏ ਜਾਂ ਕਸਟਮਰ ਨੂੰ ਕਹੀਏ ਯਾਰ ਸਾਨੂੰ ਦਿੱਕਤ ਆਈ ਆ ਬਈ, ਇਹ ਪੇਮੈਂਟ ਅੱਧੀ ਪਾ ਦਿੰਦੇ ਆ, ਅੱਧੀ ਬਾਅਦ ਚ ਪਵਾ ਲਈਏ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਸੀਂ ਬੱਸ ਦਾ ਕਿਰਾਇਆ ਜਾਂ ਕਿਸੇ ਵੀ ਗੱਡੀ ਦਾ ਕਿਰਾਇਆ ਵੀ ਪਹਿਲਾਂ ਪਵਾਉਣੇ ਆ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਸਾਰੀ ਜੋ ਪੇਮੈਂਟ ਪਹੁੰਚ ਗਈ, ਅਸੀਂ ਇੱਕ ਦਿਨ ਪਹਿਲਾਂ ਪੈਸੇ ਪਵਾਵਾਂਗੇ।
ਠੀਕ ਹੈ ਜੀ।
ਐ ਨਹੀਂ ਹੈਗਾ ਵੀ ਅੱਜ ਪੈਸੇ ਪਵਾ ਲਏ, ਤੁਹਾਨੂੰ ਚੀਜ਼ ਮਿਲੂ 20 ਦਿਨਾਂ ਨੂੰ, ਨਾ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਚੀਜ਼ ਜੋ ਪੈਸੇ ਪਾਤੇ ਅਗਲੇ ਨੇ, ਅਸੀਂ ਟਾਈਮ ਦੇ ਦੇਣਾ ਵੀ ਭਾਈ ਕੱਲ ਨੂੰ ਚੀਜ਼ ਆਊਗੀ, ਅੱਜ ਪੇਮੈਂਟ ਪਾ ਦੇ, ਕੱਲ ਨੂੰ ਚੀਜ਼ ਦੂਜੇ ਦਿਨ ਭੇਜ ਦੇਣੀ ਆ।
ਠੀਕ ਹੈ ਜੀ।
ਇਮਾਨਦਾਰੀ ਦੇ ਨਾਲ ਜਿਹੜੀ ਚੀਜ਼ ਤੁਹਾਨੂੰ ਦਿਖਾਈ ਆ ਉਹੀ ਚੀਜ਼ ਆਊਗੀ ਐ।
ਵੀ ਉਹੀ ਦੇਵਾਂਗੇ, ਬੇਫਿਕਰ ਹੋ ਕੇ ਤੁਸੀਂ ਲੈ ਸਕਦੇ।
ਮੈਂ ਕਹਿੰਦਾ ਟੈਨਸ਼ਨ ਫ੍ਰੀ ਹੋ ਜਾਓ ਬਾਈ, ਜੇ ਦੁੱਧ ਵਰਗੇ ਪੈਸੇ ਆ ਤੁਹਾਡੇ ਤਾਂ ਚੀਜ਼ ਵੀ ਦੁੱਧ ਵਰਗੀ ਆਊ।
ਹਾਂ ਜੀ।
ਹਾਂ, ਤੁਹਾਡਾ ਮਨ ਨਾ ਖੁਸ਼ ਹੋਇਆ, ਤੁਹਾਨੂੰ ਡਾਊਟ ਲੱਗਿਆ ਚੀਜ਼ 'ਚ ਵੀ ਯਾਰ ਦਿਖਾਈ ਹੋਰ ਤੇ ਭੇਜਤੀ ਹੋਰ, ਉਹ ਸਾਡੀ ਚੀਜ਼ ਸਾਨੂੰ ਵਾਪਸ ਕਰ ਦਿਓ, ਤੁਹਾਡੇ ਪੈਸੇ ਖਰੇ ਆ।
ਠੀਕ ਆ ਬਾਈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਉਹ ਨਹੀਂ ਅਸੀਂ ਕੰਮ ਕਰਦੇ।
ਓਕੇ।
ਹਾਂਜੀ,
ਹਾਂਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।
ਠੀਕ।